ਇਹ ਇਹਨਾਂ ਨੇ ਰਿਮਾਂਡ ਮੰਗਿਆ 7 ਦਿਨ ਦਾ ਰਿਮਾਂਡ ਮੰਗਿਆ ਸੀ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਇਹ ਕਿਹਾ ਸੀ ਕਿ ਸਰਕਾਰ ਵੱਲੋਂ ਕਿ ਸਾਨੂੰ ਜਿਹੜਾ ਰਿਮਾਂਡ ਚਾਹੀਦਾ ਹੈ ਕਾਰਨ ਕੀ ਕੋਈ ਨੰਦਪੁਰ ਸਾਹਿਬ ਇੱਕ ਜਿਹੜੀ ਇਹਨਾਂ ਨੇ ਫੌਜ ਬਣਾਈ ਸੀ ਉਹ ਜਿਹੜੀ ਫੌਜ ਬਣਾਈ ਆ ਉਹਦੇ ਬਾਰੇ ਅਸੀਂ ਪਤਾ ਕਰਨਾ ਹੈ ਤੇ ਚਾਚਾ ਹਰਜੀਤ ਸਿੰਘ ਜਿਹੜੇ ਭਾਈ ਅਮਰਤਪਾਲ ਦੇ ਚਾਚਾ ਜੀ ਨੇ ਉਹਨਾਂ ਤੋਂ ਅਸੀਂ ਕਾਫੀ ਕੁਝ ਬਰਾਮਦ ਕਰਨਾ ਹੈ ਤਾਂ ਮੈਂ ਇਹ ਰਿਕੁਐਸਟ ਕੀਤੀ ਸੀ ਕਿ ਜੱਜ ਸਾਹਿਬ ਜਿਹੜੀ ਪਹਿਲੋਂ ਇਹਨਾਂ ਨੇ ਰਿਮਾਂਡ ਮੰਗਿਆ ਸੀ ਉਹ ਚ ਇਹਨਾਂ ਨੇ ਕਿਹਾ ਸੀ ਕਿ ਸਾਨੂੰ ਤਾਂ ਮੋਬਾਈਲ ਚਾਹੀਦੇ ਨੇ ਸਾਨੂੰ ਮੋਬਾਈਲ ਦੇ ਜਿਹੜੀਆਂ ਅੱਗੇ ਕਾਲ ਹੋngੀਆਂ ਨੇ ਉਹ ਪਤਾ ਕਰਨਾ ਅਸੀਂ ਤੇ ਅਸੀਂ ਜਿਹੜੇ ਵੈਪਨ ਬਰਾਮਦ ਕੀਤੇ ਤਾਂ ਮੈਂ ਜੱਸਾ ਨੂੰ ਬੇਨਤੀ ਕੀਤੀ ਕਿ ਪਹਿਲਾਂ ਚਾਰ ਚੀਜ਼ਾਂ ਜਿਹੜੀਆਂ ਆਲਰੇਡੀ ਮੰਗ ਚੁੱਕੇ ਨੇ ਹੁਣ ਉਹਨਾਂ ਨੇ ਉਹ ਚੀਜ਼ਾਂ ਛੱਡ ਦਿੱਤੀਆਂ ਨੇ ਤੇ ਨਵੀਆਂ ਚੀਜ਼ਾਂ ਮੰਗਣ ਲੱਗ ਪਏ ਕਿੰਨੇ ਦਿਨ ਦਾ ਰਿਮਾਂਡ ਹੈ ਜੀ ਤਾਂ ਜੱਸਾ ਉਹਨੇ ਜਿਹੜਾ ਰਿਮਾਂਡ ਆ ਉਹ 28 ਤਰੀਕ ਤੱਕ ਦੇ ਦਿੱਤਾ ਇਹਨਾਂ ਨੇ 7 ਦਿਨ ਦਾ ਮੰਗਿਆ ਸੀ ਪਰ ਇਹਨਾਂ ਨੇ ਹੁਣ ਜਿਹੜੀ ਸਟੋਰੀ ਬਦਲ ਕੇ ਬਿਲਕੁਲ ਬਦਲਤੀ ਹੈ ਕਿਉਂਕਿ ਪਹਿਲੇ ਜਿਹੜੇ 4 ਦਿਨ ਦੇ ਅੰਦਰ ਕੋਈ ਰਿਕਵਰੀ ਨਹੀਂ ਹੋਈ ਕੁਝ ਨਹੀਂ ਉਸ ਦੇ ਵਿੱਚ ਹੋਇਆ ਪਰ ਹੁਣ ਤੀਜਾ ਜਿਹੜਾ ਦੂਜਾ ਸਟੈਪ ਹੈ ਇਹ ਸਰਕਾਰ ਨੇ ਅੱਜ ਚੇਂਜ ਕੀਤਾ ਹੋਇਆ ਸੋ ਮੈਨੂੰ ਲੱਗਦਾ ਹੈ ਕਿ ਇਹ ਜਾਣਬੁੱਝ ਕੇ ਜਿਹੜੀ ਇਹ ਸਟੇਟ ਹੈ ਇਹ ਕਰ ਰਹੀ ਹੈ ਫੀਸ ਦੇ ਵਿੱਚ ਕੋਈ ਰਿਕਵਰੀ ਨਹੀਂ ਇਹ ਕਿਹਾ ਗਿਆ ਕਿ ਇਹਨਾਂ ਕੋਲ ਬਹੁਤ ਵੱਡੇ ਵੈਪਨ ਸੀ ਜਾਂ ਇੱਕ ਤਰ੍ਹਾਂ ਦੀ ਬਹੁਤ ਵੱਡੀ ਫੌਜ ਸੀ ਸੋ ਇੱਕ ਬੜਾ ਮਜ਼ਾਕ ਹੈ ਉਹ ਫੌਜ ਬਾਰੇ ਕਿਸੇ ਵੀ ਪ੍ਰਾਈਵੇਟ ਬੰਦੇ ਨੇ ਅੱਜ ਤੱਕ ਕੰਪਲੇਂਟ ਨਹੀਂ ਕੀਤੀ ਕਿ ਉਹ ਫੌਜ ਨੇ ਅੱਜ ਤੱਕ ਕਿਤੇ ਹਮਲਾ ਨਹੀਂ ਕੀਤਾ ਇਹ ਕਹਿੰਦੇ ਇੰਡੀਅਨ ਸਟੇਟ ਨੂੰ ਡਰ ਸੀ ਹਮਲਾ ਕਰਨ ਦਾ ਪਰ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਉਸ ਦੇ ਵਿੱਚ ਕੋਈ ਕਿਤੇ ਰੇਡ ਨਹੀਂ ਅਜੇ ਤੱਕ ਹੋਈ ਉਸ ਦੇ ਵਿੱਚ 7 ਬੰਦੇ ਜਿਹਨਾਂ ਨੂੰ ਅਸੀਂ ਅਰੇਸਟ ਕੀਤਾ ਹੈ ਟੋਟਲ 8 ਬੰਦੇ ਅਸੀਂ ਅੱਜ ਦੁਬਾਰਾ ਮਾਨਜੋਗ ਅਦਾਲਤ ਵਿੱਚ ਪੇਸ਼ ਕੀਤੇ ਸੀ ਜਦਕਿ ਸਾਡੀ ਤਫ਼ਤੀਸ਼ ਅਜੇ ਮੁਕੰਮਲ ਨਹੀਂ ਸੀਗੀ ਅਸੀਂ ਮਾਨਜੋਗ ਅਦਾਲਤ ਕੋਲੋਂ ਇਹਨਾਂ ਦਾ 7 ਦਿਨ ਦਾ ਪੁਲਸਰਮਾਨਡ ਦੀ ਮੰਗ ਕੀਤੀ ਸੀ ਅਦਾਲਤ ਨੇ ਸਾਡੀ ਮੰਗ ਨੂੰ ਮੰਨਦਿਆਂ ਹੋਇਆਂ 28 ਤਿੰਨ ਤੱਕ ਇਹਨਾਂ ਦਾ ਪੁਲਸਰਮਾਨਡ ਜਿਹੜਾ ਸਾਨੂੰ ਦਿੱਤਾ ਸਰ 8 ਬੰਦਾ ਤਿੰਨ ਦਿਨ ਦਾ ਰਿਮਾਂਡ ਬਣਿਆ ਜੀ ਅਮਨਦੀਪ ਸਿੰਘ ਅਮਨਾਹ ਹਾਂ ਜੀ ਤਿੰਨ ਦਿਨ ਦਾ ਰਿਮਾਂਡ ਜੀ ਜਿਹੜਾ ਗਿਰਤਾ ਹੁਣ ਕੀ ਮੋਬਾਈਲ ਕਾਲ ਨੰਬਰ ਐਫ ਆਈ ਆਰ ਤੇ ਅਸੀਂ ਮੋਬਾਈਲ ਤੇ ਬਹੁਤ ਰਾਤ ਨਿਕਲੇ ਉਹ ਕੀ ਨਿਕਲੇ ਸਰ ਬਿਲਕੁਲ ਜੀ ਉਹ ਸਾਡੀ ਤਫਤੀਸ਼ ਚੱਲ ਰਹੀ ਆ ਅਸੀਂ ਇਸ ਕਰਕੇ ਅੱਗੇ ਹੋਰ ਰਿਮਾਂਡ ਮੰਗਿਆ ਔਰ ਸਾਨੂੰ ਜੇ ਲੋਡ ਹੋਰ ਪੈਗੀ ਤੇ ਹੋਰ ਰਿਮਾਂਡ ਵੀ ਲਵਾਂਗੇ ਇਹ ਸਾਡੀ ਤਫਤੀਸ਼ ਨਾਲ ਸਰ ਕਵਰੀ ਹੋਈ ਹੋਰ ਵੀ ਬਿਲਕੁਲ ਉਹ ਵੀ ਆ ਰਿਹਾ ਜੀ ਉਹਨਾਂ ਨੂੰ ਵੀ ਲਿਆ ਕੇ ਪੇਸ਼ ਕਰਾਂਗੇ ਸਰ ਰਿਕਵਰੀ ਕੀ ਹੋਇਆ ਜੀ ਇਹਨਾਂ ਦੇ ਕੋਲ ਸਰ ਰਿਕਵਰੀ ਕੀ ਹੋਇਆ ਜੀ ਇਹਨਾਂ ਕੋਲ ਪਰ ਕਵਰੀ ਸਾਈਆਂ ਤੁਹਾਨੂੰ ਜਿਹੜਾ ਇਹਦੇ ਬਾਰੇ ਬਾਅਦ ਚ ਕਲੀਅਰ ਕਰ ਦਾਂਗੇ ਜਿੰਦੂ ਮਹਿੰਦਰ ਸਿੰਘ ਮੋਦੀ ਕੱਲ ਪੇਸ਼ ਹੋਏਗਾ ਕਦੋਂ ਪੂਰਾ ਹੋ ਰਿਹਾ ਹੈ ਇਹਨੰਸ ਅਗਲੇ ਮਹੀਨੇ ਹੋ ਰਿਹਾ ਜੀ ਜੱਡੀ ਡੇਟ ਹੋ ਗਈ ਅਸੀਂ ਇਹਦੇ ਬਾਰੇ ਮਹਿੰਦਰ ਮਹਿੰਦਰ ਸਿੰਘ ਫੌਜੀ ਕੱਲ ਪੇਸ਼ ਕੀਤਾ ਜਾਏਗਾ ਜਦੋਂ ਉਥੋਂ ਆ ਜਾਣਗੇ ਜੀ ਕਿਉਂਕਿ ਕੱਲ ਨੂੰ ਉਥੋਂ ਲੈ ਕੇ ਆ ਰਹੇ ਨੇ ਜਦੋਂ ਇੱਥੇ ਪਹੁੰਚ ਜਾਣਗੇ ਲਿਆ ਕੇ ਸਿੱਧਾ ਅਸੀਂ ਕੋਲ ਚੇਸ਼ ਕਰਨਾ ਹੈ ਪਿਛਲੇ 30 ਦਿਨਾਂ ਦੇ ਦੌਰਾਨ ਇੱਕ ਹੋਰ ਵੀ ਗ੍ਰਿਫਤਾਰੀ ਹੋਈ ਉਹਦੇ ਬਾਰੇ ਡਿਟੇਲ ਤੇ ਅਮਨਦੀਪ ਸਿੰਘ ਅਮਨਾ son of ਚੜਤ ਸਿੰਘ ਵਾਸੀ ਪੰਜਗੜਾਈ ਕਲਾਂ ਥਾਣਾ ਕੋਟਕਪੂਰਾ ਜ਼ਿਲ੍ਹਾ ਫਰੀਦਕੋਟ ਨੂੰ ਅਸੀਂ ਅਰੈਸਟ ਕੀਤਾ ਹੈ ਤੇ ਹੁਣ ਉਹ ਵੀ ਇਸੇ ਐਫਆਈਆਰ 'ਚ ਹਾਂਜੀ ਬਿਲਕੁਲ ਜੀ ਐਫਆਈਆਰ ਨੰਬਰ 39 ਦੇ ਵਿੱਚ ਹੁਣ ਅੱਛਾ ਡੀਐਸਪੀ ਸਾਹਿਬ ਉਹ ਜਨਾਲੇ ਕਾਂਦੇ ਵਿੱਚ ਸਮਾਜ ਸਿੰਘ ਮੋਖਰ ਉਹ ਬਿਲਕੁਲ ਜੀ ਉਹ ਚੌਂਕਾ ਹੈ ਬਾਈ ਨੇ ਮੈਂ ਐਫਆਈਆਰ ਦਲੀ ਬਿਲਕੁ